ਆ ਨਹੀਂ, ਇਹ ਅਸੀਂ ਐਕਸੈਪਟ ਨਹੀਂ ਕੀਤਾ ਸੀਗਾ ਸਟਾਰਟਿੰਗ 'ਚ, ਕਿਉਂਕਿ ਅਸੀਂ ਬਹੁਤ ਬੁਰੀ ਤਰ੍ਹਾਂ ਇਹਨਾਂ ਤੋਂ ਹਾਰੇ ਸੀ। ਫਸਟ ਮੈਚਸ 'ਚ ਨਹੀਂ ਸਮਝ ਆਇਆ ਪਲੇਅਰਸ ਨੂੰ ਕਿੱਦਾਂ ਖੇਡਣਾ ਹੈ, ਬਟ ਉਸ ਤੋਂ ਬਾਅਦ ਅਸੀਂ ਕਮਬੈਕ ਕੀਤਾ।
ਤੇ ਆਹ ਟੀਮਾਂ ਨੇ ਟੂਰਨਾਮੈਂਟ ਵਿੱਚ ਹਿੱਸਾ ਲਿਆ।
ਅਗਲੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਅੱਜ ਅਸੀਂ ਮੌਜੂਦ ਹਾਂ ਸੁਰਜੀਤ ਹਾਕੀ ਸਟੇਡੀਅਮ ਦੇ ਅੰਦਰ, ਜਿੱਥੇ ਕਿ ਪਹਿਲਾ ਸੁਰਜੀਤ ਪੰਜ ਐਸ ਏ ਸਾਈਡ ਜਿਹੜਾ ਵੂਮਨ ਹਾਕੀ ਗੋਲਡ ਕੱਪ ਕਰਵਾਇਆ ਜਾ ਰਿਹਾ।
ਪੂਲ ਏ 'ਚ ਦੋ ਟੀਮਾਂ ਨੇ ਕੁਆਲੀਫਾਈ ਕੀਤਾ ਸੈਮੀਫਾਈਨਲ ਲਈ, ਆਰਸੀਐਫ ਅਤੇ ਹਾਕੀ Punjab. ਤੇ ਪੂਲ ਬੀ ਵਿੱਚ ਜਿਹੜੀ ਦੋ ਟੀਮਾਂ ਉੱਪਰ ਆਈ, ਹਾਕੀ ਹਰਿਆਣਾ, ਹਰਿਆਣਾ ਇਲੈਵਨ ਤੇ
ਦੱਸ ਦਈਏ ਕਿ ਇਹ ਨੈਸ਼ਨਲ ਲੈਵਲ ਤੇ ਜਿਹੜਾ ਇਹ ਕੰਪੀਟੀਸ਼ਨ ਖਿਡਾਇਆ ਜਾ ਰਿਹਾ ਔਰ ਪਹਿਲਾ ਐਸਾ ਵੂਮਨਸ ਦਾ ਅ, ਜਿਹੜਾ ਇਹ ਕੰਪੀਟੀਸ਼ਨ ਹੈ ਜਿਹੜਾ ਇਹ ਖਿਡਾਇਆ ਜਾ ਰਿਹਾ ਹੈ।
ਯੂਨੀਅਨ ਬੈਂਕ ਆਫ ਇੰਡੀਆ, ਜਿਹਦੇ ਵਿੱਚ Union Bank India Union Bank of India ਨੇ ਤੀਸਰਾ ਸਥਾਨ ਹਾਸਲ ਕੀਤਾ।
ਦੱਸ ਦਈਏ ਅੱਠ ਟੀਮਾਂ ਦੇ ਨਾਲ ਨਾਲ ਇੱਥੇ ਜਿਹੜੀ ਵਿਨਿੰਗ ਪ੍ਰਾਈਜ਼ ਹੈ ਪਹਿਲੀਆਂ ਚਾਰ ਟੀਮਾਂ ਦਾ, ਉਹ ਦੱਸ ਦਈਏ ਤਕਰੀਬਨ ਦੋ ਲੱਖ ਸਤਵੰਜਾ ਹਜ਼ਾਰ ਰੁਪਈਆ ਹੈ, ਪਹਿਲੀਆਂ ਚਾਰ ਟੀਮਾਂ ਨੂੰ ਮਿਲਦਾ ਨਜ਼ਰ ਆਏਗਾ।
ਤੇ ਪਹਿਲੇ ਤੇ ਦੂਸਰੇ ਸਥਾਨ ਦੀ ਜਿਹੜੀ ਜਦੋਜਹਿਦ ਲੜਾਈ ਹੁਣ ਕੁਝ ਪਲਾਂ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਟੀਮ Punjab, Punjab ਇਲੈਵਨ ਤੇ ਆਰਸੀਐਫ ਕਪੂਰਥਲਾ ਫਾਈਨਲ 'ਚ ਪਹੁੰਚ ਚੁੱਕੇ ਹਨ।
ਜੇ ਪਹਿਲੀ ਟੀਮ ਦੀ ਗੱਲ ਕਰੀਏ, ਜਿਹੜੀ ਜੇਤੂ ਟੀਮ ਹੋਏਗੀ, ਉਸ ਨੂੰ ਤਕਰੀਬਨ ਇਕੱਤੀ ਹਜ਼ਾਰ ਰੁਪਈਆ ਅ, ਜਿਹੜਾ ਅਵਾਰਡ ਨਾਲ ਨਵਾਜ਼ਿਆ ਜਾਏਗਾ।
ਇੰਤਜ਼ਾਰ ਸਾਡੇ ਮਾਨਯੋਗ ਮੁੱਖ ਮਹਿਮਾਨ
ਉੱਤੇ ਜੇ ਗੱਲ ਕਰੀਏ ਅ, ਜਿਹੜੀ ਪਹਿਲੀ ਤੀਜੀ ਟੀਮ ਦੀ, ਤੇ ਉਹ ਅ, ਤੀਜੀ ਪਲੇਸ ਜਿਹੜੀ ਹੈ ਉਹ union bank ਅ, ਦੁਆਰਾ ਪ੍ਰਾਪਤ ਕਰ ਲਈ ਗਈ ਹੈ।
ਸਰਦਾਰ ਸੁਖਦੇਵ ਸਿੰਘ, Managing Director, Asia Infra and Jalandhar Heights, Jalandhar.
ਉੱਥੇ ਹੀ ਤੁਹਾਨੂੰ ਦੱਸ ਦਈਏ, ਹੁਣ ਜਿਹੜਾ ਕੰਪੀਟੀਸ਼ਨ ਖੇਡਿਆ ਜਾਏਗਾ ਉਹ Punjab ਦੇ ਅੰਦਰ ਜਿਹੜਾ ਫਾਈਨਲ ਕੰਪੀਟੀਸ਼ਨ ਖੇਡਿਆ ਜਾਏਗਾ, ਉਹ Punjab ਤੇ ਆਰਸੀਐਫ ਕਪੂਰਥਲਾ ਵੱਲੋਂ ਖੇਡਿਆ ਜਾ ਰਿਹਾ ਹੈ।
ਤੁਸੀਂ ਜਿਵੇਂ ਹੀ ਜਲੰਧਰ 'ਚ ਐਂਟਰ ਕਰਦੇ ਹੋ, ਹਵੇਲੀ ਦੇ ਨਾਲ ਤੁਸੀਂ ਦੇਖਦੇ ਹੋ ਮਲਟੀ ਸਟੋਰੀ ਬਿਲਡਿੰਗ ਤੇ ਹੋਰ ਇਧਰ ਜਿੰਨੀ ਵੀ ਤੁਸੀਂ ਦੇਖੋਗੇ ਮਲਟੀ ਸਟੋਰੀ ਬਿਲਡਿੰਗ ਹੈ, ਉਹ ਉਹਨਾਂ ਵੱਲੋਂ ਹੀ ਬਣਾਈ ਗਈ ਹੈ।
ਸੋ ਬੜੀ ਜਲਦ ਹੀ ਜਿਹੜਾ ਕੰਪੀਟੀਸ਼ਨ ਹੈ ਸਟਾਰਟ ਹੁੰਦਾ ਨਜ਼ਰ ਆਏਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟੀਮਾਂ ਜਿਹੜੀਆਂ ਰੈਡੀ ਹੁੰਦੀਆਂ ਨਜ਼ਰ ਆ ਰਹੀਆਂ ਨੇ।
ਬਹੁਤ ਵਧੀਆ ਡਾਊਨ ਟੂ ਅਰਥ ਇਨਸਾਨ, ਬਹੁਤ ਵੱਡੇ ਸਪੋਰਟਸ ਪ੍ਰਮੋਟਰ ਤੇ sports lover.
ਬਹੁਤ ਹੀ ਜਲਦ ਜਿਹੜੀਆਂ ਟੀਮਾਂ ਨੇ ਉਹ ਮੈਦਾਨ 'ਚ ਵੜਦੀਆਂ ਨਜ਼ਰ ਆਉਣਗੀਆਂ ਤੇ ਅ, ਜਿਹੜਾ ਪਹਿਲਾ ਹਾਕੀ ਦਾ ਇਹ ਗਰਲਜ਼ ਵੂਮਨ ਜਿਹੜਾ ਇਹ ਕੰਪੀਟੀਸ਼ਨ ਹੈ, ਇਹ ਜਿਹੜਾ ਅੱਜ ਉਹਦਾ ਫਾਈਨਲ ਜਿਹੜਾ ਖੇਡਿਆ ਜਾਏਗਾ।
Umpires, umpires, please start the match.
ਤੇ ਦੱਸ ਦਈਏ Punjab ਤੇ ਆਰਸੀਐਫ Kapurthala ਦੇ ਅੰਦਰ ਇਹ ਜਿਹੜਾ ਪਹਿਲਾ ਖੇਡਿਆ ਜਾਏਗਾ, ਬਹੁਤ ਜਲਦੀ ਜਿਹੜਾ ਸਟਾਰਟ ਹੋਏਗਾ।
You can start the match.
ਇਸ ਦੇ ਨਾਲ ਹੀ ਅਸੀਂ ਤੁਹਾਡੇ ਨਾਲ ਜੁੜੇ ਹਾਂ, ਲਗਾਤਾਰ ਤੁਹਾਨੂੰ ਇੱਥੇ ਦੀ ਕਵਰੇਜ ਦਿੰਦੇ ਰਵਾਂਗੇ।
We will have the introduction.
ਇਸ ਦੇ ਨਾਲ ਮਿਲਦੇ ਹਾਂ ਤੁਹਾਨੂੰ ਬਹੁਤ ਜਲਦ।
ਰੋਮਾਂਚਕ ਜਿਹੜਾ ਮੈਚ ਇਸ ਸਮੇਂ ਪਹੁੰਚ ਚੁੱਕਿਆ, ਫਸਟ ਹਾਫ ਜਿਹੜਾ ਕੰਪਲੀਟ ਹੋ ਗਿਆ ਹੈ। ਤਾਂ ਦੱਸ ਦਈਏ ਇਸ ਸਮੇਂ ਜਿਹੜਾ ਸਕੋਰ ਹੈ ਉਹ ਦੋ ਇੱਕ ਦਾ ਚੱਲ ਰਿਹਾ ਹੈ, ਜਿੱਥੇ ਆਰਸੀਐਫ ਕਪੂਰਥਲਾ ਵੱਲੋਂ ਜਿਹੜੇ ਦੋ ਗੋਲ ਦਾਗ ਦਿੱਤੇ ਗਏ ਨੇ, ਉੱਥੇ ਹੀ ਪੰਜਾਬ, ਤੁਹਾਨੂੰ ਦੱਸ ਦਈਏ ਪੰਜਾਬ ਵੱਲੋਂ ਜਿਹੜਾ ਇੱਕ ਗੋਲ ਦਾਗਿਆ। ਫਸਟ ਹਾਫ ਖਤਮ ਹੋ ਚੁੱਕਿਆ ਹੈ। ਤਾਂ ਜਿਹੜੀਆਂ ਟੀਮਾਂ ਨੇ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਟੀਮਾਂ ਇਸ ਸਮੇਂ ਫਸਟ ਹਾਫ ਤੋਂ ਬਾਅਦ ਪੰਜ ਮਿੰਟ ਦੀ ਜਿਹੜੀ ਬ੍ਰੇਕ ਦਿੱਤੀ ਜਾਂਦੀ ਹੈ, ਉਹ ਬ੍ਰੇਕ ਜਿਹੜੀ ਚੱਲ ਰਹੀ ਹੈ ਔਰ ਸੈਕਿੰਡ ਹਾਫ ਜਲਦ ਹੀ ਜਿਹੜਾ ਸ਼ੁਰੂ ਹੁੰਦਾ ਨਜ਼ਰ ਆਏਗਾ। ਤਕਰੀਬਨ ਪੰਦਰਾਂ ਮਿੰਟ ਦਾ ਜਿਹੜਾ ਇਹ ਸੈਕਿੰਡ ਹਾਫ ਹੋਏਗਾ, ਉਸ ਤੋਂ ਬਾਅਦ ਜਿਹੜੀ ਹੈ ਜੇਤੂ ਟੀਮ ਦੇ ਨਾਲ ਤੁਹਾਨੂੰ ਮਿਲਦੇ ਨਜ਼ਰ ਆਵਾਂਗੇ। ਦੀ ਕਿ ਇਸ ਸਮੇਂ ਸੈਕਿੰਡ ਹਾਫ ਵੀ ਖਤਮ ਹੋ ਚੁੱਕਿਆ ਤਾਂ ਵਿਜੇਤਾ ਟੀਮ ਜਿਹੜੀ ਹੈ RCF ਕਪੂਰਥਲੇ ਦੀ ਟੀਮ ਜਿਹੜੀ ਜਿੱਤ ਚੁੱਕੀ ਹੈ।
Thank you, sir. Thank you very much. Teams, please line up. Haryana eleven,
ਤੋ ਇੱਕ ਵੱਡੀ ਜਿੱਤ ਜਿਹੜੀ ਪ੍ਰਾਪਤ ਜਿਹੜੀ ਕੀਤੀ ਗਈ ਹੈ।
Union Bank of India,
ਇਹ ਜਿਹੜਾ ਚਾਰ ਗੋਲ ਜਿਹੜੇ Kapurthala ਵੱਲੋਂ ਕੀਤੇ ਗਏ ਸੀਗੇ ਤੇ ਨਾਲ ਹੀ ਦੱਸ ਦਈਏ ਕਿ ਪੰਜਾਬ ਵੱਲੋਂ ਜ਼ਬਰਦਸਤ ਤਰੀਕੇ ਨਾਲ ਵਾਪਸੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇੱਕ ਗੋਲ ਤੋਂ ਜਿਹੜਾ ਹਾਰ ਜਿਹੜੀ ਪ੍ਰਾਪਤ ਕੀਤੀ ਹੈ।
Punjab eleven, R C F Kapurthala. Please ਜਲਦੀ ਆ ਜਾਓ ਵਿਕਟਰੀ ਸੈਰੇਮਨੀ ਲਈ। ਚਾਰੋਂ ਟੀਮਾਂ ਦੇ ਇੰਚਾਰਜ ਸਾਹਿਬਾਨ, ਪਲੀਜ਼ ਜਲਦ ਤੋਂ ਜਲਦ ਟੀਮਾਂ ਨੂੰ ਭੇਜੋ।
ਪੰਜਾਬ ਦੂਸਰਾ ਸਥਾਨ ਪ੍ਰਾਪਤ ਕਰ ਚੁੱਕੀ ਹੈ ਔਰ ਦੱਸ ਦਈਏ ਤੁਹਾਨੂੰ RCF Kapurthala ਵੱਲੋਂ ਜਿਹੜੀ ਜਿੱਤ ਪ੍ਰਾਪਤ ਕਰ ਲਿੱਤੀ ਹੈ।
R C F Kapurthala, Punjab eleven, Union Bank of India and Haryana eleven.
ਜਲਦ ਹੀ ਅਸੀਂ ਉਹਨਾਂ ਨਾਲ ਮਿਲਾਂਗੇ, ਉਹਨਾਂ ਤੁਹਾਡੀ ਗੱਲਬਾਤ ਕਰਾਂਦੇ।
Second runner up Punjab ਦੀ ਟੀਮ ਦੇ ਕੋਚ ਸਾਹਿਬ ਸਾਡੇ ਨਾਲ ਮੌਜੂਦ ਨੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ welcome ਹੈ ਤੁਹਾਡਾ hot.
Thank you so much, sir.
Ma'am, Punjab the team ਜਿਹਨੂੰ ਕੇਸੀਐਫ ਕਪੂਰਥਲਾ ਨੇ ਬੜੀ ਹੀ ਬੁਰੀ ਤਰ੍ਹਾਂ ਨਾਲ ਸਟਾਰਟਿੰਗ 'ਚ ਹਰਾਇਆ ਸੀ, ਲੇਕਿਨ ਅੱਜ ਜੋ ਪੰਜਾਬ ਦੀ ਟੀਮ ਜਿਹੜੀ ਖੇਲੀ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਦੀ ਪਰਫਾਰਮੈਂਸ ਪੰਜਾਬ ਵੱਲੋਂ ਦਿੱਤੀ ਜਾਣੀ ਸੀ?
ਨਹੀਂ, ਇਹ ਅਸੀਂ ਐਕਸੈਪਟ ਨਹੀਂ ਕੀਤਾ ਸੀਗਾ ਸਟਾਰਟਿੰਗ 'ਚ, ਕਿਉਂਕਿ ਅਸੀਂ ਬਹੁਤ ਬੁਰੀ ਤਰ੍ਹਾਂ ਇਹਨਾਂ ਤੋਂ ਹਾਰੇ ਸੀਗੇ, because ਇਹ ਫਸਟ ਟਾਈਮ ਹੋ ਰਿਹਾ ਟੂਰਨਾਮੈਂਟ ਔਰ ਇਹ ਪੰਜਾਬ 'ਚ ਔਰ ਈਵਨ ਇੰਡੀਆ 'ਚ ਹੀ ਪਹਿਲੀ ਵਾਰ ਹੋ ਰਿਹਾ ਫਾਈਵ ਏ ਸਾਈਡ। Then ਇਸ ਕਰਕੇ ਫਸਟ ਮੈਚਿਸ 'ਚ ਨਹੀਂ ਸਮਝ ਆਇਆ ਪਲੇਅਰਸ ਨੂੰ ਕਿੱਦਾਂ ਖੇਡਣਾ ਹੈ, ਬਟ ਉਸ ਤੋਂ ਬਾਅਦ ਅਸੀਂ ਕਮਬੈਕ ਕੀਤਾ, ਬੈਕ ਟੂ ਬੈਕ ਮੈਚਿਸ ਅਸੀਂ ਅ, ਜਿੱਤੇ ਵੀ, ਡਰਾਅ ਵੀ ਕੀਤੇ ਵਧੀਆ ਟੀਮਸ ਨਾਲ। ਨੋਰਦਰਨ ਰੇਲਵੇ ਨਾਲ ਅਸੀਂ ਡਰਾਅ ਖੇਡੇ, ਅ, ਸਾਈ ਸੋਨੀਪਤ ਨਾਲ ਅਸੀਂ ਜਿੱਤੇ। ਉਹਦੇ ਨਾਲ ਕਮਬੈਕ ਹੁੰਦਾ ਰਿਹਾ ਤਾਂ ਟੀਮ ਸੈੱਟ ਹੋ ਗਈ ਔਰ ਉਹਨਾਂ ਦੇ ਰੂਲ ਰੈਗੂਲੇਸ਼ਨ ਅਸੀਂ ਸਮਝ ਗਏ ਕਿੱਦਾਂ ਖੇਡਣਾ। ਸੋ ਇਸ ਕਰਕੇ ਪਲੇਅਰ ਦੀ ਜਿਹੜੀ ਪਰਫਾਰਮੈਂਸ ਹੈ, ਉਹ ਬੈਟਰ ਰਹੀ ਹੈ।
ਪੰਜਾਬ ਦੀ ਟੀਮ ਦੇ ਅੰਦਰ ਕਿਹੜੇ ਐਸੇ ਪਲੇਅਰ ਸੀਗਾ ਜਿਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਵਾਪਸੀ ਕੀਤੀ, ਖਾਸ ਕਰ ਜਿਵੇਂ ਅ, ਇੱਕ ਟੂਰਨਾਮੈਂਟ ਦੇ ਅੰਦਰ ਨਵਜੋਤ ਮੈਮ ਜਿੱਦਾਂ ਕਿ ਓਲੰਪੀਅਨ ਨੇ ਉਸੇ ਤਰੀਕੇ ਦੀ ਪਰਫਾਰਮੈਂਸ ਉਸ ਲੈਵਲ ਦੀ ਦਿੱਤੀ ਹੈ?
ਅ, ਮੈਂ ਇੱਥੇ ਜ਼ਿਕਰ ਕਰੂੰਗੀ ਇੱਕ ਤਾਂ ਸਾਡੀ ਗੋਲਕੀਪਰ ਦੀ, ਉਹ ਕੰਪੀਟੀਸ਼ਨ ਦੀ ਬੈਸਟ ਗੋਲਕੀਪਰ ਵੀ।
ਸੋ ਦੱਸ ਦਈਏ ਤੁਹਾਨੂੰ ਕਿ ਕੇਸੀਐਫ ਕਪੂਰਥਲਾ ਦੀ ਟੀਮ ਜਿਹੜੀ ਹੁਣ ਵਿਨਰ ਬਣ ਚੁੱਕੀ ਹੈ, ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅ, ਜਿਹੜੀ ਪੰਜਾਬ ਜਿਹੜੀ ਰਨਰ ਅਪ ਰਹੀ ਹੈ, ਤੇ ਉਸ ਤੋਂ ਬਾਅਦ ਜੇ ਤੀਜੇ ਨੰਬਰ ਦੀ ਗੱਲ ਕਰੀਏ, ਯੂਨੀਅਨ ਬੈਂਕ ਜਿਹੜੀ ਤੀਜੇ ਨੰਬਰ ਤੇ ਰਹੀ ਹੈ। ਪਸ- ਪਿੱਛੇ ਤੁਸੀਂ ਦੇਖ ਸਕਦੇ ਹੋ ਮੇਰੇ ਕਿ ਟੀਮਾਂ ਮੌਜੂਦ ਨੇ, ਖੇਲ ਚੁੱਕੇ ਨੇ। ਜੇਤੂ ਟੀਮ ਅ, ਜਿਹੜੀ ਹੈ ਉਹ ਕੇਸੀਐਫ ਬਣ ਚੁੱਕੀ ਹੈ, ਕੇਸੀਐਫ ਕਪੂਰਥਲਾ, ਅ, ਤੇ ਇੱਕ ਲੱਖ ਦਾ ਜਿਹੜਾ ਇਨਾਮ ਹੈ ਉਹਨਾਂ ਨੂੰ ਅ, ਜਿਹੜਾ ਹੋ- ਸੁਰਜੀਤ ਹਾਕੀ ਸਟੇਡੀਅਮ ਵੱਲੋਂ ਅ, ਜਿਹੜਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪਹਿਲਾ ਇਹ ਟੂਰਨਾਮੈਂਟ ਜਿਹੜਾ ਇਹਨਾਂ ਵੱਲੋਂ ਕਰਵਾਇਆ ਗਿਆ ਸੀ, ਜਿਸ ਦਾ ਅੱਜ ਸਮਾਪਨ ਹੁੰਦਾ ਹੈ। ਸੋ ਇਹਨਾਂ ਹੀ ਤਸਵੀਰਾਂ ਨਾਲ ਹੁਣ ਮੈਨੂੰ ਗੌਰਵ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hot News India ਟੀਵੀ।